ਕਿ ਜੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸਾਧਨ ਦਿੱਤੇ ਨੇ, ਟਰੈਕਟਰ ਟਰਾਲੀਆਂ ਮਿਲੇ ਨੇ, ਅਸੀਂ ਟਰੈਕਟਰਾਂ ਉੱਤੇ ਵੱਡੇ ਵੱਡੇ ਡੀਜੇ ਤੇ ਡੀਜਿਆਂ ਉੱਤੇ ਗਾਣੇ ਲਾ ਕੇ ਅਸੀਂ ਗੁਰੂ ਘਰ ਦੇ ਸਰਪਾਉ ਦਾ ਅਪਮਾਨ ਕਰਦੇ ਆਂ, ਗਲਾਂ 'ਚ ਪਾ ਕੇ ਦੋ ਚਾਰ ਬੰਦੇ ਟਰੈਕਟਰ ਦੇ ਅਗਲੇ ਪਾਸੇ ਬੈਠੇ ਹੁੰਦੇ ਨੇ। ਕੀ ਤੁਸੀਂ ਜਾਣਦੇ ਹੋ ਵੀ ਏਦਾਂ ਟਰੈਕਟਰ ਚਲਾਏ ਜਾਂਦੇ ਨੇ? ਆਪਣੇ ਧੀਆਂ ਪੁੱਤਾਂ ਨੂੰ ਟਰੈਕਟਰਾਂ ਦੀਆਂ ਚਾਬੀਆਂ ਫੜਾਉਣ ਤੋਂ ਪਹਿਲਾਂ ਨਾਲ ਇਹ ਗੱਲ ਆਖਿਓ ਕਿ ਖੁਸ਼ੀਆਂ ਲੈਣ ਜਾਣੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ। ਪੁੱਤ, ਨਾ ਤੇ ਰੇਸਾਂ ਲਾ ਕੇ ਜਾਣਾ, ਨਾ ਰੌਲਾ ਪਾ ਕੇ ਜਾਣਾ। ਜੇ ਜਾਣਾ ਹੈ ਤੇ ਬਾਣੀ ਪੜ੍ਹਦੇ ਜਾਣਾ, ਕੀਰਤਨ ਸੁਣਦੇ ਜਾਣਾ ਤੇ ਹੌਸਲੇ ਦੇ ਨਾਲ ਜਾਣਾ। ਫਿਰ ਉੱਥੇ ਵਾਰਦਾਤਾਂ ਵਾਪਰਦੀਆਂ ਨੇ, ਉੱਥੇ ਘਟਨਾ ਵਾਪਰਦੀ ਹੈ, ਐਕਸੀਡੈਂਟ ਹੁੰਦੇ ਨੇ, ਕਿੰਨੀਆਂ ਜਾਨਾਂ ਜਾਂਦੀਆਂ ਨੇ। ਤੇ ਫਿਰ ਅਗਲੇ ਪਾਸੇ ਗੁਰੂ ਕੇ ਨਿਹੰਗ ਸਿੰਘ, ਫਿਰ ਚੇਤੇ ਰੱਖੋ, ਇਹਨਾਂ ਨੂੰ ਚਾਟਾ ਛਕਾਉਂਦੇ ਨੇ ਤੇ ਪੱਲੇ ਕੀ ਰਹਿੰਦਾ ਸਾਡੇ? ਅਸੀਂ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਜਦੋਂ ਜਾਣਾ ਹੈ ਤੇ ਗੁਰੂ ਘਰ ਵਿੱਚ ਸ਼ਾਂਤੀ ਬਣਾ ਕੇ ਰੱਖਣੀ ਹੈ। ਇਹ ਸਾਡਾ